ਆਪਰੇਸ਼ਨ ਸੀਲ 7 ਦੇ ਤਹਿਤ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਹਰਿਆਣਾ ਤੇ ਰਾਜਸਥਾਨ ਦੀ ਸਰਹੱਦ ਤੇ ਸਰਚ ਆਪਰੇਸ਼ਨ ਚਲਾਇਆ। ਦਰਅਸਲ ਮੁਕਤਸਰ ਸਾਹਿਬ ਦੇ ਨਾਲ ਜਿਹੜੇ ਹੋਰ ਲੱਗਦੇ ਇਲਾਕੇ ਨੇ, ਉੱਥੇ ਪੁਲਿਸ ਦੇ ਵੱਲੋਂ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਜਾਂਚ ਕੀਤੀ ਗਈ ਹੈ। ਤੇ ਮੁਕਤਸਰ ਸਾਹਿਬ ਦੇ ਵਿੱਚ ਆਈਪੀਐਸ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਇਹ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਆਪਰੇਸ਼ਨ ਸੀਲ 7 ਚਲਾਇਆ ਗਿਆ ਤੇ ਨਾਕਾਬੰਦੀ ਕਰਕੇ ਤਲਾਸ਼ੀ ਲਈ ਗਈ। ਇਸ ਦੌਰਾਨ ਦੱਸਿਆ ਗਿਆ ਕਿ ਸ਼ਰਾਰਤੀ ਅਨਸਰਾਂ ਦੇ ਖਿਲਾਫ ਜੋ ਹੁਕਮ ਜਾਰੀ ਹੋਏ ਨੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਆਪਰੇਸ਼ਨ ਸੀਲ 7 ਦੇ ਤਹਿਤ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਲੱਗਦੀ ਹਰਿਆਣਾ ਤੇ ਰਾਜਸਥਾਨ ਦੀ ਸਰਹੱਦ ਤੇ ਵੀ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੌਰਾਨ ਸ਼੍ਰੀ ਮੁਕਤਸਰ ਸਾਹਿਬ ਦੀ ਸਰਹੱਦ ਦੇ ਨਾਲ ਲੱਗਦੀਆਂ ਸੀਮਾਵਾਂ ਤੇ ਇਸ ਦੇ ਨਾਲ ਹਰਿਆਣਾ ਤੇ ਉਸ ਦੇ ਨਾਲ ਰਾਜਸਥਾਨ ਵਾਲੇ ਪਾਸੇ ਜਿਹੜੀ ਸਰਹੱਦ ਲੱਗਦੀ ਹੈ, ਉੱਥੇ ਚੈਕਿੰਗ ਕੀਤੀ ਗਈ। 19 ਨਾਕੇ ਲਗਾਏ ਗਏ ਨੇ, 13 ਨਾਕੇ ਹਰਿਆਣਾ ਦੀ ਸਰਹੱਦ ਤੇ ਤੇ 6 ਨਾਕੇ ਰਾਜਸਥਾਨ ਦੀ ਸਰਹੱਦ ਤੇ ਲਗਾਏ ਗਏ ਨੇ। ਇਸ ਦੌਰਾਨ ਗੈਰ ਕਾਨੂੰਨੀ ਸ਼ਰਾਬ ਤਸਕਰੀ ਤੇ ਹੋਰ ਤਰ੍ਹਾਂ ਦੇ ਜਿਹੜੇ ਪਦਾਰਥ ਨੇ, ਜਿਨ੍ਹਾਂ ਦੀ ਤਸਕਰੀ ਕੀਤੀ ਜਾਂਦੀ ਹੈ, ਉਹਨਾਂ ਨੂੰ ਸੀਮਾ ਤੋਂ ਆਉਣ ਜਾਣ ਨੂੰ ਲੈ ਕੇ ਚੈਕਿੰਗ ਕੀਤੀ ਗਈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਅੱਗੇ ਵੀ ਇਸੇ ਤਰ੍ਹਾਂ ਦੀ ਜਿਹੜੀ ਇਹ ਚੈਕਿੰਗ ਹੈ, ਇਹ ਜਾਰੀ ਰਹੇਗੀ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਲੋਕਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਹੈਲਪਲਾਈਨ ਨੰਬਰ 8054370100 ਤੇ ਇਸ ਦੇ ਨਾਲ ਪੁਲਿਸ ਸਟੇਸ਼ਨ ਦਾ ਮੋਬਾਈਲ ਨੰਬਰ ਜੋ ਕਿ ਸਾਂਝਾ ਕੀਤਾ ਗਿਆ। ਤੇ ਇੱਥੇ ਇਹ ਵੀ ਕਿਹਾ ਗਿਆ ਹੈ ਕਿ ਮੋਬਾਈਲ ਨੰਬਰ 7888493965 ਤੇ ਸੰਪਰਕ ਕਰਕੇ ਅਜਿਹੇ ਅਨਸਰਾਂ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ, ਉੱਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਵੀ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹੜਾ ਕਿ ਲੰਬੀ ਡਿਵੀਜ਼ਨ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲਿਆਂ ਵਾਲੀ ਤੇ ਡੱਬਵਾਲੀ ਬਾਰਡਰ ਤੇ। ਇੱਥੇ ਸਵੇਰੇ 7 ਵਜੇ ਤੋਂ ਲੈ ਕੇ ਹੁਣ 1 ਵਜੇ ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ੱਕੀ ਪੁਰਸ਼ਾਂ ਦੀ, ਵਾਹਨਾਂ ਦੀ, ਬੱਸਾਂ ਦੀ, ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ, ਰਾਜਸਥਾਨ ਦਾ ਜਾਂ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾ ਐਂਟਰ ਕਰ ਸਕੇ, ਸੂਬੇ 'ਚ ਨਾ ਐਂਟਰ ਕਰ ਸਕੇ, ਨਾ ਹੀ ਕੋਈ ਨਾਰਕੋਟਿਕਸ ਦੀ ਜਾਂ ਹੋਰ ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਦੀ ਹੋ ਸਕੇ।
ਸਰ, ਹੁਣ ਤੱਕ ਕਿੰਨੇ ਵਹੀਕਲ ਚੈੱਕ ਕਰ ਚੁੱਕੇ ਹੋ?
ਤਾਂ ਇਹ ਸਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ। ਐਂਡ 'ਚ ਅਸੀਂ ਕੰਪਾਈਲਡ ਰਿਪੋਰਟ ਆਪਣੇ ਉਹਦੇ ਥਰੂ ਮੀਡੀਆ ਨੂੰ ਬਰੀਫ ਕਰ ਦਾਂਗੇ।